ਮਤੀ ਦਾਸ ਦੇ ਦੋ ਫਾੜੇ ਆਰੇ ਨਾਲ ਚਾਂਦਨੀ ਚੌਂਕ 'ਚ ਚੀਰ ਕੇ ਕਰ ਦਿੱਤੇ। ਪੰਜ ਪ੍ਰਮਾਣ ਦੀ ਪੌੜੀ ਤੱਕ ਆਰੇ ਦੇ ਨਾਲ ਦੋ ਫਾੜੇ ਹੋ ਗਏ ਸੀ। ਬਾਕੀ ਦੀ ਜਿੰਨੀ ਬਾਣੀ ਹੈ ਕੇਤੀ ਛੁੱਟੀ ਨਾਲ ਹੋਣ ਤੱਕ ਦੋਹਾਂ ਫਾੜਿਆਂ ਜਿਵੇਂ ਗ੍ਰੰਥੀ ਭੋਗ ਪਾਉਂਦੇ ਹੁੰਦੇ ਆ, ਐ ਦੋਹਾਂ ਫਾੜਿਆਂ 'ਚੋਂ ਦੂਹਰੀ ਆਵਾਜ਼ ਆਉਂਦੀ ਰਹੀ।
ਅਰ ਕਾਟਿਓ।
ਅਤੇ ਕੱਟਣਾ ਕੀਤਾ ਜਿਵੇਂ ਬੰਦ ਬੰਦ ਭਾਈ ਮਨੀ ਸਿੰਘ ਦੇ ਕੱਟੇ ਗਏ। ਜਿੰਨੇ ਟੋਟੇ ਸੀ ਸਾਰੇ ਜੇ ਸੁਖਮਨੀ ਸਾਹਿਬ ਦੀ ਆਵਾਜ਼ ਆਉਂਦੀ ਸੀ। ਟੋਕਰੇ 'ਚ ਪਾਈ ਜਾਣ ਉਵੇਂ ਸੁਖਮਨੀ ਸਾਹਿਬ ਦੀ ਆਵਾਜ਼ ਆਵੇ, ਜਿਵੇਂ ਬਹੁਤੇ ਪਾਠੀ ਮਿਲ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ। ਜਿਸ ਪ੍ਰਕਾਰ ਭਾਈ ਦਿਆਲੇ ਜੀ ਨੂੰ ਦੇਗੇ ਵਿੱਚ ਉਬਾਲਿਆ ਗਿਆ ਸੀ, ਫਿਰ ਵੀ ਸੁਖਮਨੀ ਸਾਹਿਬ ਦਾ ਪਾਠ ਦੇਗੇ 'ਚ ਆਲੂ ਵਾਂਗੂ ਉਬਲ ਗਿਆ ਸੀ। ਭਾਈ ਦਿਆਲੇ ਨੌਵੇਂ ਪਾਤਸ਼ਾਹ ਦਾ ਸਿੱਖ ਸੀ। ਉਹਨ ਕੀ ਕੀਤਾ, ਕੰਨਾਂ ਦੇ ਕੱਚੇ ਸ਼ਾਹੂਕਾਰ ਨੇ ਸਾਧ ਨੂੰ ਨਿਉਂਦੇ ਦੇ ਬਹਾਨੇ ਬੁਲਾ ਕੇ ਬਿਰਧ ਸਨ, ਉਹਨਾਂ ਨੂੰ ਸਾਧ ਸੰਗਤ ਜੀ ਕਤਲ ਕਰ। ਜਿਸ ਵੇਲੇ ਕਤਲ ਕਰਤਾ ਤੇ ਕਸਾਈ ਨੂੰ ਦੇ ਦਿੱਤਾ ਵੀ ਮਾਸ ਵੇਚ ਦੀਂ। ਕਸਾਈ ਨੂੰ ਲੈ ਕੇ ਮਾਸ ਰੱਖ ਲਿਆ ਸਾਧ ਦਾ। ਇਉਂ ਮਾਸ ਵੇਚਦਾ ਰਿਹਾ, ਲੋਕਾਂ ਨੇ ਉਹਦਾ ਮਾਸ ਸਾਧ ਦਾ ਖਾਧਾ। ਤੂੰ ਕੁਛ ਦੱਸ ਸਕਦਾ? ਕਹਿੰਦੇ ਹਾਂ, ਮੈਂ ਜਿਉਂਦਾ ਹੋ ਸਕਦਾ, ਮੇਰੇ ਤੇ ਚਾਦਰ ਪਾ ਕੇ ਵਾਹਿਗੁਰੂ ਦਾ ਜਾਪ ਕਰ ਦਿਓ। ਵਾਹਿਗੁਰੂ ਦਾ Simran ਜਦੋਂ ਕੀਤਾ, ਇਹ ਸੰਤ ਜਿਉਂਦਾ ਹੋ ਗਿਆ, ਜਿਉਂਦਾ ਹੋ ਕੇ ਬੈਠ ਗਿਆ।
ਮੀਨ
ਤੇਰਾ ਰਵਿਦਾਸ ਕਿੰਨਾ ਕੁ ਪ੍ਰੇਮ ਹੈ ਸਾਡੇ ਨਾਲ, ਤਾਂ ਦੱਸਦੇ ਹਨ।
ਰਹਾਉ। ਮੀਨ ਪਕਰ ਫਾਂਕਿਓ ਅਰ ਕਾਟਿਓ।
ਮਹਾਰਾਜ ਚੇਤੇ ਕਰੋ, ਜਿਵੇਂ ਮੱਛੀ ਨੂੰ ਕੋਈ ਪਕੜ ਲਵੇ, ਪਕੜ ਕੇ ਉਹਨੂੰ ਫਾਕੇ ਫਾੜੀਆਂ ਕਰ ਦੇਵੇ, ਚੀਰ ਕਰਕੇ, ਫੇਰ ਕਾਟਿਓ ਕੱਟ ਦੇਵੇ, ਭੋਰਾ ਭੋਰਾ ਕੁਤਰਾ ਕੁਤਰਾ ਕਰਕੇ।
ਰਾਂਧ ਕੀਓ ਬਹੁ ਬਾਨੀ।
ਫੇਰ ਉਸ ਨੂੰ ਰਿੰਨ ਕਰਕੇ ਬਹੁਤ ਬੰਨੀ ਰੰਗਾਂ ਦੀ, ਕੋਈ ਤਰੀਦਾਰ ਕਰ ਲਵੇ, ਕੋਈ ਸੁੱਕੀ ਬਣਾ ਲਵੇ, ਮਸਾਲੇ ਪਾ ਪਾ ਕੇ ਬਣਾ ਲਵੇ ਮੱਛੀ ਦੇ ਤਾਂ ਹੀ।
ਖੰਡ ਖੰਡ ਕਰ ਖੰਡ ਖੰਡ ਕਰ ਭੋਜਨ ਕੀਨੋ।
ਫੇਰ ਉਹ ਖੰਡ ਖੰਡ ਚਿੱਥ ਚਿੱਥ ਕੇ ਟੁਕੜਿਆਂ ਦੇ ਆਪਣੇ ਖੰਡ ਖੰਡ ਦੰਦਾਂ ਦੇ ਨਾਲ ਟੁਕੜੇ ਟੁਕੜੇ ਕਰਕੇ ਚਿੱਥ ਕੇ ਉਸ ਨੂੰ ਭੋਜਨ ਕਰ ਲਵੇ। ਖੰਡ ਖੰਡਨ ਕਰਨ ਵਾਲੇ ਦੰਦ ਹੁੰਦੇ ਨੇ, ਦੰਦਾਂ ਨਾਲ ਚਿੱਥ ਚਿੱਥ ਕੇ ਭੋਜਨ ਕਰ ਲਿਆ ਉਸ ਮੱਛੀ ਦਾ।
ਤਉ ਨਾ ਬਿਸਰਿਓ ਪਾਣੀ।
ਫੇਰ ਮੱਛੀ ਖੁਰਾਕ ਬਣ ਗਈ ਆਦਮੀ ਦੀ, ਜਿਹਨ ਮੱਛੀ ਖਾਧੀ ਹੈ ਤੇ ਪਾਣੀ ਉਹਨੂੰ ਪਿਆਸ ਵਾਲੀ ਲੱਗਦੀ ਹੈ ਮੱਛੀ ਗਰਮ ਹੋਣੇ ਕਰਕੇ। ਉਹ ਮਾਨੋ ਮੱਛੀ ਪਾਣੀ ਮੰਗਦੀ ਹੈ, ਮੱਛੀ ਪਾਣੀ ਨਹੀਂ ਵਿਸਰਿਆ। ਮੱਛੀ ਭਾਵੇਂ ਖੁਰਾਕ ਬਣ ਗਈ ਆਦਮੀ ਦੀ ਖਾਣ ਵਾਲੇ ਦੀ, ਫੇਰ ਵੀ ਪਾਣੀ ਨਹੀਂ ਉਹਨੂੰ ਭੁੱਲਿਆ। ਉਹ ਜਦੋਂ ਸੁੱਤਾ ਪਿਆ ਜਾਗਦਾ ਪਾਣੀ ਪਾਣੀ ਮੰਗਦਾ ਹੈ। ਇਸ ਕਰਕੇ ਉਹ ਮੱਛੀ ਪਾਣੀ ਮੰਗ ਰਹੀ ਹੈ। ਇੰਨਾ ਪਾਣੀ ਨਾਲ ਮੱਛੀ ਦਾ ਪ੍ਰੇਮ ਹੈ। ਸਾਡਾ ਵੀ ਤੁਹਾਡੇ ਨਾਲ ਇਦੋਂ ਘੱਟ ਨਹੀਂ ਪ੍ਰੇਮ, ਦੱਸਦੇ ਹਨ।
ਮੀਨ ਪਕਰ ਫਾਂਕਿਓ ਅਰ ਕਾਟਿਓ।
ਜਿਵੇਂ ਮੱਛੀ ਨੂੰ ਪਕੜ ਕੇ ਫਸਾ ਲਿਆ, ਫਾੜੀਆਂ ਕਰਤੀਆਂ, ਜਿਵੇਂ ਬਾਬਾ ਮਤੀ ਦਾਸ ਜੀ ਦੀਵਾਨ ਨੌਵੇਂ ਪਾਤਸ਼ਾਹ ਦੇ ਤੋਂ ਪਾਤਸ਼ਾਹ ਔਰੰਗਜ਼ੇਬ ਨੇ ਜ਼ਾਲਮ ਨੇ ਇਹਨਾਂ ਨੂੰ ਦਿੱਲੀ ਤੇ ਲਾਹੌਰ ਦੀ ਤਾਰੀ ਵਜਾਉਣ ਬਾਅਦ ਜਦੋਂ ਇਹਨਾਂ ਨੇ ਬਚਨ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਨੇ ਇਹਨਾਂ ਨੂੰ ਕਿਹਾ ਸੀ ਵੀ ਸਿੱਖਾ ਇਹ ਗਿਆਨ ਚ ਕਚਿਆਈ ਹੈ ਜਿਹੜਾ ਫੁਰਨਾ ਫੁਰਨਾ। ਉਸ ਵਕਤ ਭਾਈ ਮਤੀ ਦਾਸ ਦੇ ਦੋ ਫਾੜੇ ਆਰੇ ਨਾਲ ਚਾਂਦਨੀ ਚੌਂਕ 'ਚ ਚੀਰ ਕੇ ਕਰ ਦਿੱਤੇ। ਜਿਸ ਵੇਲੇ ਦੋ ਫਾੜੇ ਕੀਤੇ ਗਏ, ਦੋਹਾਂ ਫਾੜੇ 'ਚ ਪੰਜ ਪ੍ਰਮਾਣ ਦੀ ਪੌੜੀ ਸ਼ਹੀਦ ਬਿਲਾਸ 'ਚ ਲਿਖਿਆ ਹੈ ਪ੍ਰਸੰਗ, ਪੰਜ ਪ੍ਰਮਾਣ ਦੀ ਪੌੜੀ ਤੱਕ ਪਾਠ ਭਾਈ ਸਾਹਿਬ ਨੇ ਜਪ ਸਾਹਿਬ ਦਾ ਕੀਤਾ ਹੀ ਆਰਾ ਸਿਰ ਤੇ ਰੱਖਿਆ ਸੀ। ਪੰਜ ਪ੍ਰਮਾਣ ਦੀ ਪੌੜੀ ਤੱਕ ਆਰੇ ਦੇ ਨਾਲ ਦੋ ਫਾੜੇ ਹੋ ਗਏ ਸੀ। ਬਾਕੀ ਦੀ ਜਿੰਨੀ ਬਾਣੀ ਹੈ ਕੇਤੀ ਛੁੱਟੀ ਨਾਲ ਹੋਣ ਤੱਕ ਦੋਹਾਂ ਫਾੜਿਆਂ ਜਿਵੇਂ ਗ੍ਰੰਥੀ ਭੋਗ ਪਾਉਂਦੇ ਹੁੰਦੇ ਆ, ਐ ਦੋਹਾਂ ਫਾੜਿਆਂ ਚੋਂ ਦੂਹਰੀ ਆਵਾਜ਼ ਆਉਂਦੀ ਰਹੀ ਤੇ ਹੈਰਾਨ ਹੋ ਗਏ। ਇਉਂ ਜਿਵੇਂ ਫਾੜੇ ਕੀਤੇ ਨੂੰ ਦੇਖ ਲਓ, ਮਤੀ ਦਾਸ ਨੂੰ ਨਹੀਂ ਸੀ ਭੁੱਲਿਆ, ਮੱਛੀ ਨੂੰ ਵੀ ਜਿਵੇਂ ਪਾਣੀ ਭੁੱਲਿਆ, ਇਉਂ ਸ਼ਹੀਦਾਂ ਨੂੰ ਵੀ ਵਾਹਿਗੁਰੂ ਕਦੇ ਭੁੱਲਦਾ ਨਹੀਂ, ਹਰ ਵਕਤ ਚੇਤੇ ਰੱਖਦੇ ਹਨ। ਅੱਗੇ ਅਤੇ ਕੱਟਣਾ ਕੀਤਾ ਜਿਵੇਂ ਬੰਦ ਬੰਦ ਭਾਈ ਮਨੀ ਸਿੰਘ ਦੇ ਕੱਟੇ ਗਏ, ਜਿੰਨੇ ਟੋਟੇ ਸੀ ਸਾਰੇ ਜੇ ਸੁਖਮਨੀ ਸਾਹਿਬ ਦੀ ਆਵਾਜ਼ ਆਉਂਦੀ ਸੀ, ਟੋਕਰੇ 'ਚ ਪਾਈ ਜਾਣ ਉਵੇਂ ਸੁਖਮਨੀ ਸਾਹਿਬ ਦੀ ਆਵਾਜ਼ ਆਵੇ, ਜਿਵੇਂ ਬਹੁਤੇ ਪਾਠੀ ਮਿਲ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੈ।
ਅਰ ਕਾਟਿਓ।
ਅੱਠਵੀਂ ਅਸ਼ਟਪਦੀ ਸੀ ਸ਼ਹੀਦ ਬਿਲਾਸ 'ਚ ਲਿਖਿਆ ਹੋਇਆ ਕਿ ਭੱਲੇ ਸਾਹਿਬ ਜੀ ਅੱਗੋਂ ਬਾਬਾ_ਠਾਕੁਰ_ਸਿੰਘ ਜੀ ਹੋਏ ਹੈ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ, ਉਹਨਾਂ ਨੇ ਸ਼ਹੀਦਾਂ ਦੇ ਪ੍ਰਸੰਗ ਲਿਖੇ ਹੈ। ਉਹਦੇ 'ਚ ਲਿਖਿਆ ਭਾਈ ਮਨੀ ਸਿੰਘ ਜੀ ਅਸ਼ਟਪਦੀ ਜਿਹੜੀ ਹੈ ਬ੍ਰਹਮ ਗਿਆਨੀ ਸਰਬ ਕਾ ਧਨੀ, ਇਸ ਤੁਕ ਦੇ ਤੇ ਭਾਈ ਸਾਹਿਬ ਦਾ ਸੀਸ ਕੱਟਿਆ ਗਿਆ ਸੀ। ਪਹਿਲਾਂ ਸਾਰੇ ਬੰਦ ਬੰਦ ਕੱਟੇ ਗਏ ਸੀ ਅੱਠ ਅਸ਼ਟਪਦੀਆਂ ਪੜ੍ਹਦਿਆਂ ਹੋਇਆਂ, ਤੇ ਉਸ ਵਕਤ ਸਾਧ ਸੰਗਤ ਜੀ ਸਾਰੇ ਉਹਨਾਂ ਦੇ ਜਿਹੜੇ ਅੰਗਾਂ ਦੇ ਟੋਟੇ ਸੀ ਨਾ, ਤਿੰਨ ਤਿੰਨ ਟੋਟੇ ਇੱਕ ਇੱਕ ਉਂਗਲ ਦੇ ਕਰਾਏ ਸਨ। ਆਪ ਭਾਈ ਸਾਹਿਬ ਨੇ ਕਹੇ ਕਿ ਵੀ ਤੈਨੂੰ ਤੇਰੇ ਮਾਲਕ ਦਾ ਹੁਕਮ ਹੈ ਬੰਦ ਬੰਦ ਕੱਟਣ ਦਾ। ਇਹ ਕਹਿੰਦੇ ਤਿੰਨ ਟੋਟੇ ਕਿਉਂ ਪਹਿਲਾਂ ਛੱਡ ਲੈ ਉਂਗਲਾਂ ਦੇ ਕਰ, ਫੇਰ ਗੁੱਟ ਦੇ ਵਾਰ ਚ ਲਾਈ। ਇਸ ਪ੍ਰਕਾਰ ਸਾਧ ਸੰਗਤ ਜੀ ਭਾਈ ਸਾਹਿਬ ਜੀ ਦਾ ਬੰਦ ਬੰਦ ਕੱਟਿਆ ਗਿਆ, ਇਸ ਪ੍ਰਕਾਰ ਟੋਟੇ ਹੋ ਗਏ। ਸੁਖਮਨੀ ਸਾਹਿਬ ਦਾ ਪਾਠ ਫੇਰ ਵੀ ਭਾਈ ਸਾਹਿਬ ਬ੍ਰਹਮ ਗਿਆਨ ਦੇ ਆਨੰਦ ਕਰਦੇ ਰਹੇ। ਇਸ ਪ੍ਰਕਾਰ ਗੁਰਮੁਖਾਂ ਦਾ Simran ਹੈ ਮਹਾਰਾਜ ਦਾ, ਇਸ ਪ੍ਰਕਾਰ ਕਹਿੰਦੇ ਹਨ।
ਬਾਂਧ ਕੀਓ ਬਹੁ ਬਾਨੀ।
ਫਿਰ ਰਿੰਨ ਕੇ ਬਹੁਤ ਬੰਨੀਆਂ ਤਰ੍ਹਾਂ ਦਾ ਬਣਾਇਆ ਗਿਆ, ਜਿਸ ਪ੍ਰਕਾਰ ਭਾਈ ਦਿਆਲੇ ਜੀ ਨੂੰ ਦੇਗੇ ਵਿੱਚ ਉਬਾਲਿਆ ਗਿਆ ਸੀ, ਫਿਰ ਵੀ ਸੁਖਮਨੀ ਸਾਹਿਬ ਦਾ ਪਾਠ ਦੇਗੇ ਚ ਆਲੂ ਵਾਂਗੂ ਉਬਲ ਗਿਆ ਸੀ। ਭਾਈ ਦਿਆਲੇ ਨੌਵੇਂ ਪਾਤਸ਼ਾਹ ਦਾ ਸਿੱਖ ਸੀ, ਮਤੀ ਦਾਸ ਦੀ ਸ਼ਹੀਦੀ ਦੇ ਵਕਤ ਇਹ ਰਿੰਨ ਕਰਕੇ ਬਹੁਤ ਬਾਣੀ ਰੰਗ ਜਿਵੇਂ ਮਸਾਲੇ ਲਾਈ ਦੇ ਹੈ, ਐਂ ਭਾਈ ਸਾਹਿਬ ਜੀ ਦੇ ਸਰੀਰ ਨੂੰ ਤਲਿਆ ਗਿਆ ਸੀ, ਆਲੂਆਂ ਵਾਂਗੂ ਉਬਾਲਿਆ ਗਿਆ ਦੇਗੇ ਵਿੱਚ। ਫਿਰ ਵੀ ਵਾਹਿਗੁਰੂ ਦੇ ਪ੍ਰੇਮ ਚ ਬਾਣੀ ਦਾ ਪਾਠ ਕਰਦੇ ਰਹੇ ਭਾਈ ਦਿਆਲਾ ਜੀ। ਇਹ ਸ਼ਹੀਦ ਹੋ ਕੇ ਵੀ ਫਿਰ ਬਾਣੀ ਦਾ ਉਚਾਰਨ ਹੁੰਦਾ ਰਿਹਾ।
ਖੰਡ ਖੰਡ ਕਰ ਭੋਜਨ ਕੀਨੋ।
ਚਿੱਥ ਚਿੱਥ ਕੇ ਭੋਜਨ ਇੱਕ ਮਹਾਤਮਾ ਸਨ, ਉਹ ਚੰਗੇ ਬਿਰਧ ਸਨ, ਬ੍ਰਹਮ ਵਿਦਿਆ ਦੇ ਦਾਤੇ ਸਨ। ਉਹਨਾਂ ਨੂੰ ਸਾਧ ਸੰਗਤ ਜੀ ਇੱਕ ਸ਼ਾਹੂਕਾਰ ਨੇ ਉਹਦਾ ਪੁੱਤਰ ਜਿਹੜਾ ਸੀ ਹੋਣਹਾਰ ਜਾਣ ਕੇ ਸੰਤਾਂ ਨੇ ਉਹਨੂੰ ਬ੍ਰਹਮ ਵਿੱਦਿਆ ਪੜ੍ਹਾਉਣੀ ਚਾਹੀ। ਬ੍ਰਹਮ ਵਿੱਦਿਆ ਜਦੋਂ ਪੜ੍ਹਾਉਣੀ ਚਾਹੀ ਤੇ ਉਹ ਸੰਤਾਂ ਦੇ ਪਾਸੋਂ ਕਿਸੇ ਆਦਮੀ ਨੇ ਚੁਗਲੀ ਕੀਤੀ ਕਿ ਸ਼ਾਹੂਕਾਰਾ ਤੇਰਾ ਮੁੰਡਾ ਤਾਂ ਸਾਧ ਬਣ ਜੂ, ਹੁਣ ਉਹ ਨਹੀਂ ਤੇਰਾ ਕੰਮ ਦੇਣ ਜੋਗਾ ਰਹਿਣਾ, ਇੱਕੋ ਤੇਰਾ ਪੁੱਤਰ ਹੈ। ਫਿਰ ਕਿ ਮੈਂ ਕਿਵੇਂ ਕਰਾਂ? ਤੂੰ ਕਿ ਐਂ ਕਰ, ਸਾਧ ਨੂੰ ਕਹੋ ਵੀ ਇੱਕ ਲਾਲ ਮੈਨੂੰ ਦੇ ਤਾਂ ਮੈਂ ਮੁੰਡਾ ਪੜ੍ਹਾਊਂ। ਉਹ ਮਹਾਤਮਾ ਦੀ ਸੌ ਸਾਲ ਦੀ ਉਮਰ ਸੀ, ਚੰਗੇ ਬੰਦਗੀ ਵਾਲੇ ਸੀ। ਮੁੰਡੇ ਨੂੰ ਸਿਖਾ ਕੇ ਭੇਜਤਾ। ਉਹਦਾ ਲੜਕਾ ਕਹਿੰਦਾ ਜੀ ਮੇਰੇ ਪਿਓ ਨੇ ਕਿਹਾ ਲਾਲ ਲਿਆ ਕੇ ਦਿਓ ਤਾਂ ਮੈਨੂੰ ਪੜ੍ਹਨ ਭੇਜੇਗਾ ਕੱਲ੍ਹ ਨੂੰ। ਸੁਣ ਕੇ ਸੰਤ ਕਹਿੰਦੇ ਭਾਈ ਤੇਰੇ ਭਾਗਾਂ 'ਚ ਹੋਊ ਤਾਂ ਮਿਲ ਜੂ। ਇਉਂ ਜਾਣ ਕੇ ਸਮੁੰਦਰ ਦੇ ਕਿਨਾਰੇ ਚੱਲੇ। ਉੱਥੇ ਬੈਠਿਆਂ ਨੂੰ ਸਾਧ ਸੰਗਤ ਜੀ ਬਰੇਤੀ ਵਿੱਚੋਂ ਇੱਕ ਲਾਲਾਂ ਦੀ ਮੱਘੀ ਮਿਲ ਗਈ। ਉਹ ਲਾਲਾਂ ਦੀ ਮੱਘੀ ਲਿਆ ਕੇ ਕਹਿੰਦੇ ਲੈ ਕਾਕਾ, ਤੂੰ ਇੱਕ ਲਾਲ ਮੰਗਦਾ ਸੀ, ਲਾਲਾਂ ਦੀ ਘੜੀ ਮਿਲ ਗਈ ਹੈ, ਲੈ ਜਾ ਘਰ। ਜੋ ਲੈ ਗਿਆ ਸ਼ਾਹੂਕਾਰ ਨੇ ਵੇਖੀ ਵੀ ਮੁੰਡਾ ਤਾਂ ਲਾਲ ਲਿਆ ਇੰਨੇ। ਫਿਰ ਉਸੇ ਨੂੰ ਪੁੱਛਦਾ ਚੁਗਲ ਨੂੰ, ਕਹਿੰਦਾ ਹੁਣ ਕਿਵੇਂ ਕਰਾਂ? ਕਹਿੰਦੇ ਹੁਣ ਤਾਂ ਤੂੰ ਮੁੱਲ ਵੇਚ ਲਿਆ ਉਹਦਾ ਪੁੱਤ, ਹੁਣ ਨਹੀਂ ਉਹ ਬਚਣਾ। ਤੂੰ ਐਂ ਕਰ, ਸਾਧ ਨੂੰ ਕਤਲ ਕਰ ਦੇ, ਘਰ 'ਚ ਨਿਉਂਦੇ ਦੇ ਬਹਾਨੇ ਸੱਦ ਕੇ, ਇਹੋ ਹੀ ਉਪਾਅ ਚੰਗਾ ਹੈ। ਉਹਨ ਕੀ ਕੀਤਾ, ਕੰਨਾਂ ਦੇ ਕੱਚੇ ਸ਼ਾਹੂਕਾਰ ਨੇ ਸਾਧ ਨੂੰ ਨਿਉਂਦੇ ਦੇ ਬਹਾਨੇ ਬੁਲਾ ਕੇ ਬਿਰਧ ਸਨ, ਉਹਨਾਂ ਨੂੰ ਸਾਧ ਸੰਗਤ ਜੀ ਕਤਲ ਕਰ ਦਿੱਤਾ। ਜਿਸ ਵੇਲੇ ਕਤਲ ਕਰਤਾ ਤੇ ਕਸਾਈ ਨੂੰ ਦੇ ਦਿੱਤਾ ਵੀ ਮਾਸ ਵੇਚ ਦੀਂ। ਕਸਾਈ ਨੂੰ ਲੈ ਕੇ ਮਾਸ ਰੱਖ ਲਿਆ ਸਾਧ ਦਾ। ਇਉਂ ਮਾਸ ਵੇਚਦਾ ਰਿਹਾ, ਲੋਕਾਂ ਨੇ ਉਹਦਾ ਮਾਸ ਸਾਧ ਦਾ ਖਾਧਾ। ਇਉਂ ਟੁਕੜੇ ਟੁਕੜੇ ਖੰਡ ਖੰਡ ਕੇ ਟੁਕੜੇ ਟੁਕੜੇ ਕਰਕੇ ਭੋਜਨ ਵੀ ਉਹਦਾ ਮਾਸ ਕਰ ਲਿਆ ਲੋਕਾਂ ਨੇ।
ਕਉ ਨਾ ਬਿਸਰਿਓ ਪਾਨੀ।
ਅਤੇ ਫਿਰ ਦਿਨ ਦੇ ਸਿਪਾਹ ਨਾਲ ਜਿਹੜਾ ਹਰੋਜ਼ ਦਾ ਸਿਪਾਹੀ ਸੀ ਉਹ ਲਿਜਾਂਦਾ ਹੁੰਦਾ ਸੀ ਕਸਾਈ ਤੋਂ ਮਾਸ। ਉਹ ਦਿਨ ਫੇਰ ਮਾਸ ਦੀ ਲੋੜ ਸੀ ਉਹਨੂੰ, ਤੇ ਸਾਧ ਦਾ ਮਾਸ ਵਿੱਚੇ ਬੱਕਰੇ ਦੇ ਵਿਕ ਚੁੱਕਾ ਸੀ। ਉਸ ਵਕਤ ਇਹ ਸਿਪਾਹੀ ਕਹਿੰਦਾ ਵੀ ਸੇਰ ਮਾਸ ਹੈ। ਇਹ ਕਹਿੰਦਾ ਨਹੀਂ, ਪਾਈਆ ਕੁ ਮਾਸ ਬਾਈ ਦਾ, ਹੋਰ ਹੈ ਨਹੀਂ ਮੇਰੇ ਕੋਲ। ਇਹ ਕਹਿਣ ਲੱਗਾ ਵੀ ਚੰਗਾ, ਅਸੀਂ ਤੇਰੇ ਗਾਹਕ ਹੈ, ਹੋਰ ਕਿਸੇ ਦੇ ਗਾਹਕ ਬਣ ਜਾਂਗੇ ਹੁਣ। ਇਹ ਉਸ ਵੇਲੇ ਸੰਤ ਦੇ ਸਰੀਰ ਚੋਂ ਆਵਾਜ਼ ਆਈ, ਜਿਹੜਾ ਮਾਸ ਸੀ ਪਾਈਆ ਦਾ, ਕਹਿੰਦੇ ਸੰਤ ਭਾਈ ਸੇਰ ਹੁੰਦੇ ਆ, ਘੱਟ ਨਹੀਂ ਹੁੰਦੇ। ਉਹ ਸਿਪਾਹੀ ਨੂੰ ਸ਼ੰਕਾ ਹੋ ਗਈ, ਕਹਿੰਦਾ ਵੀ ਤੂੰ ਕੌਣ ਹੈ, ਤੂੰ ਕੁਛ ਦੱਸ ਸਕਦਾ? ਕਹਿੰਦੇ ਹਾਂ, ਮੈਂ ਜਿਉਂਦਾ ਹੋ ਸਕਦਾ, ਮੇਰੇ ਤੇ ਚਾਦਰ ਪਾ ਕੇ ਵਾਹਿਗੁਰੂ ਦਾ ਜਾਪ ਕਰ ਦਿਓ। ਇਹ ਗੱਲ ਕਹਿਣ ਤੋਂ ਇਹ ਸਿਪਾਹੀ ਨੂੰ ਹੋਰ ਆਦਮੀ ਵੀ ਲਿਆਂਦੇ। ਵਾਹਿਗੁਰੂ ਦਾ Simran ਜਦੋਂ ਕੀਤਾ, ਇਹ ਸੰਤ ਜਿਉਂਦਾ ਹੋ ਗਿਆ, ਜਿਉਂਦਾ ਹੋ ਕੇ ਬੈਠ ਗਿਆ। ਤੇ ਉਸ ਵਕਤ ਉਸ ਨੂੰ ਪੁੱਛਿਆ, ਕਸਾਈ ਨੂੰ ਵੀ ਤੈਂ ਕਿੱਥੋਂ ਇਹ ਸੰਤਾਂ ਨੂੰ ਲਿਆਂਦਾ? ਉਹਨ ਸ਼ਾਹੂਕਾਰ ਦਾ ਨਾਮ ਲੈਤਾ, ਸ਼ਾਹੂਕਾਰ ਨੂੰ ਬੁਲਾ ਲਿਆ ਗਿਆ। ਇਹਨੂੰ ਕਹਿੰਦੇ ਦੱਸੋ ਜੀ ਬੇਲਣੇ 'ਚ ਪੀੜੀਏ ਇਸ ਨੂੰ ਜਿਹਨੇ ਤੁਹਾਨੂੰ ਵੇਚਿਆ, ਇਸ ਤਰ੍ਹਾਂ ਤੁਹਾਨੂੰ ਕਤਲ ਕੀਤਾ, ਦੱਸੋ ਕੀ ਦੰਡ ਦੇਈਏ? ਸੰਤ ਕਹਿਣ ਲੱਗੇ ਨਾ ਭਾਈ, ਅਸੀਂ ਬੁਰਾ ਨਹੀਂ ਕਿਸੇ ਦਾ ਚਿਤਵਣਾ, ਇਹਦੇ ਮੁੰਡੇ ਨੂੰ ਪੰਜ ਪਿੰਡ ਇਨਾਮ ਦੇ ਦਿਓ, ਪਰ ਇਹ ਵਿੱਦਿਆ ਪੜ੍ਹ ਲਿਓ, ਅਸੀਂ ਕਹਿੰਦੇ ਅਧਿਕਾਰੀ ਹੈ, ਬ੍ਰਹਮ ਵਿੱਦਿਆ ਪੜ੍ਹ ਕੇ ਹੋਰਨਾਂ ਦਾ ਭਲਾ ਕਰੇਗਾ। ਇਹ ਸੁਣ ਕੇ ਹੈਰਾਨ ਹੋ ਗਏ। ਇਹੋ ਜਿਹੇ ਨਿਰਵੈਰ ਮਹਾਂਪੁਰਖ ਹੁੰਦੇ ਹੈ ਜਿਨ੍ਹਾਂ ਬਾਬਤ ਗੁਰੂ ਅਰਜਨ ਸਾਹਿਬ ਨੇ ਲਿਖਿਆ, ਸ਼ਸਤਰ ਤੀਖਣ ਕਾਟ ਡਾਰਿਓ ਮਨ ਨਾ ਕੀਨੋ ਰੋਸ, ਕਾਜ ਵਾਂ ਕੋ ਲੈ ਸਵਾਰਿਓ ਤਿਲ ਨਾ ਦੀਨੋ ਦੋਸ਼। ਤਿਲ ਜਿਨ੍ਹਾਂ ਵੀ ਦੋਸ਼ ਨਹੀਂ ਦਿੱਤਾ, ਉਹਨਾਂ ਦਾ ਘਰ ਸਵਾਰਤਾ। ਇਹੋ ਜਿਹੇ ਮਹਾਂਪੁਰਖ ਮਹਾਰਾਜ ਦੇ ਪਿਆਰੇ ਚਿੱਥ ਚਿੱਥ ਕੇ ਭੋਜਨ ਖੁਰਾਕ ਹੀ ਬਣ ਗਏ।
ਤਉ ਨਾ ਬਿਸਰਿਓ ਪਾਣੀ।
ਤਾਂ ਵੀ ਪਾਣੀ ਦੀ ਨਹੀਂ, ਪਰਮੇਸ਼ਰ ਦਾ ਪ੍ਰੇਮ ਨਹੀਂ ਭੁੱਲਿਆ। ਵਾਹਿਗੁਰੂ ਦਾ ਪ੍ਰੇਮ ਉਹ ਗੁਰਸਿੱਖਾਂ ਦੇ ਅੰਦਰ ਹੈ। ਪਰ ਰਵਿਦਾਸ ਜੀ ਕਹਿੰਦੇ ਇਹੀ ਜੀ ਸਾਡੀ ਪ੍ਰੀਤੀ ਹੈ ਮਹਾਰਾਜ ਤੁਹਾਡੇ ਨਾਲ।